ਆ ਸਾਰਾ ਨਸ਼ਾ ਹੀ ਲੈਣ ਆਏ ਆ, ਹੋਰ ਕੀ ਆ। ਆ ਸਭ ਨਸ਼ਾ ਵਿਕਣ ਡਿਆ ਇੱਥੇ। ਕਿੱਧਰ ਆਇਆ ਇੱਥੇ? ਹੈ, ਕਿਹੜਾ ਕੰਮ ਆ ਇੱਥੇ ਤੇਰਾ? ਆ ਸਭ ਨਸ਼ਾ ਲੈਣ, ਸਾਰੇ ਨਸ਼ੇ ਵਾਲੇ।
Punjab ਦੇ ਇੱਕ ਪਿੰਡ ਦੀ ਗਲੀ ਦੀ ਇਹ ਤਸਵੀਰ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਮੋਟਰਸਾਈਕਲ ਲੰਘਣ ਦੀ ਥਾਂ ਵੀ ਨਹੀਂ ਹੈਗੀ, ਕਿਉਂਕਿ ਲੋਕ ਸੜਕਾਂ ਤੇ ਨੇ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਇਹ ਸੜਕਾਂ ਤੇ ਕਿਉਂ ਨੇ, ਕਿ ਕੋਈ ਮੇਲਾ ਲੱਗਿਆ ਜਾਂ ਇੱਥੇ ਕੋਈ ਝਗੜਾ ਹੋਇਆ ਜਾਂ ਕੁਝ ਫ੍ਰੀ ਵੰਡਿਆ ਜਾ ਰਿਹਾ ਜਾਂ ਕੋਈ ਲੰਗਰ ਲੱਗਿਆ। ਤਾਂ ਲੰਗਰ ਇੱਥੇ ਲੱਗਿਆ, ਪਰ ਲੰਗਰ ਇੱਥੇ ਸਬਜ਼ੀ ਰੋਟੀ ਦਾ ਨਹੀਂ, ਪ੍ਰਸ਼ਾਦੇ ਦਾ ਨਹੀਂ, ਬਲਕਿ ਨਸ਼ੇ ਦਾ ਲੱਗਿਆ। ਚਿੱਟਾ ਵੇਚਿਆ ਤੇ ਖਰੀਦਿਆ ਜਾ ਰਿਹਾ। ਚੁਗਾਵਾਂ ਇਸ ਪਿੰਡ ਦਾ ਨਾਂ ਹੈ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ। ਤੇ ਦੇਖੋ ਇੱਥੋਂ ਦੇ ਹਾਲਾਤ ਕਿਵੇਂ ਗਲੀ ਦੇ ਵਿੱਚ ਅਮਲੀ ਹੀ ਅਮਲੀ, ਨਸ਼ੇੜੀ ਹੀ ਨਸ਼ੇੜੀ ਤੇ ਨਸ਼ਾ ਤਸਕਰ ਹੀ ਨਜ਼ਰ ਆ ਰਹੇ ਨੇ। ਪਿੰਡ ਦੇ ਹੀ ਇੱਕ ਨੌਜਵਾਨ ਨੇ ਇਹ ਵੀਡੀਓ ਬਣਾਈ ਹੈ, ਜੋ ਕਿ ਸੋਚਣ ਨੂੰ ਮਜਬੂਰ ਕਰਦੀ ਹੈ ਕਿ ਇਹ ਸਾਰੇ ਜਿਉਂਦੀਆਂ ਲਾਸ਼ਾਂ ਨੇ ਜਾਂ ਫਿਰ ਇਹਨਾਂ ਦੇ ਵਿੱਚ ਹਾਲੇ ਵੀ ਕੋਈ ਜਾਨ ਬਚੀ ਹੈ। ਦੇਖ ਸਕਦੇ ਹੋ ਤੁਸੀਂ ਇਹਨਾਂ ਦੇ ਚਿਹਰੇ ਤੇ ਨੌਜਵਾਨ ਕੀ ਖੁਲਾਸੇ ਕਰ ਰਿਹਾ ਇਸ ਵੀਡੀਓ ਦੇ ਵਿੱਚ, ਤੁਸੀਂ ਆਪ ਹੀ ਸੁਣ ਲਓ ਕਿ ਕੀ ਹਾਲਾਤ ਨੇ ਚੁਗਾਵਾਂ ਪਿੰਡ ਦੇ।
ਗੰਦ ਪਾਇਆ ਹੈ ਨਾ, ਨਾ ਲੰਘਣ ਨੂੰ ਰਾਹ ਨਾ ਕੁਛ ਹੋਰ ਇੱਥੇ। ਕੀ ਹਵਾ, ਲੰਘਣ ਨੂੰ ਰਾਹ ਨਹੀਂ ਹੈਗਾ ਇੱਥੇ, ਮੈਨੂੰ ਆਪ ਨੂੰ ਲੰਘਣ ਨੂੰ ਰਾਹ ਨਹੀਂ ਹੈਗਾ ਤੇ ਕੀ ਬਣ ਡਿਆ ਇੱਥੇ। ਆ ਵੇ, ਆ ਸਾਰਾ ਨਸ਼ਾ ਹੀ ਲੈਣ ਆਏ ਆ, ਹੋਰ ਕੀ ਆ। ਆ ਸਭ ਨਸ਼ਾ ਵਿਕਣ ਡਿਆ ਇੱਥੇ। ਆਹ ਵੇਖੋ, ਥਾਂ ਨੂੰ ਮੂੰਹ ਕਰਦੇ ਜਾਣਾ, ਇਹਨੂੰ ਮੂੰਹ ਕਰ। ਹਾਂ ਹਾਂ, ਲੈਣਾ ਮਿਲ ਗਿਆ ਹੀ, ਚੱਲ ਫਿਰ ਇਥੋਂ ਦੇ ਪੈਣਾ ਤੁਹਾਨੂੰ, ਵੇਖੀ ਡਾਲਣੇ ਸਾਰੇ ਇਥੋਂ। ਆ ਸਭ ਨਸ਼ਾ ਲੈਣਾ, ਸਾਰੇ ਨਸ਼ੇ ਵਾਲੇ।
ਇਹਨਾਂ ਨੂੰ ਚੁੱਕੋ ਸਾਰਿਆਂ ਨੂੰ, ਜਿਹੜੇ ਹਟਦੇ ਨਹੀਂ ਮੇਲਾ ਲਾਉਣਾ।
ਇਹ ਕੋਈ ਨਹੀਂ, ਕੋਈ ਨਹੀਂ, ਇਹਨਾਂ ਦਾ ਮੇਲਾ ਮੈਂ ਮੈਂ ਖਤਮ ਕਰੂੰ ਇਹਨਾਂ ਦਾ ਮੇਲਾ, ਇਹਨਾਂ ਦਾ ਮੇਲਾ ਮੈਂ ਚੰਗੀ ਤਰ੍ਹਾਂ ਕਰਾਂ। ਤੂੰ ਕਿੱਦਾਂ ਚੁੰਨੀ ਕੀਤੀ ਆ ਮੂੰਹ ਤੇ, ਇੱਧਰ ਮੂੰਹ ਕਰ, ਹਾਂ ਕਰ ਇਹਨੂੰ, ਹਾਂ ਕਰ, ਹਾਂ।
ਬਦਮਾਸ਼ ਬਣਿਆ।
ਕਿੱਧਰ ਆਇਆ ਇੱਥੇ? ਹੈ, ਕਿਹੜਾ ਕੰਮ ਆ ਇੱਥੇ ਤੇਰਾ?
ਕੰਮ ਪਿਆ। ਮੁੰਡਾ ਲੈ ਲਾ ਦਿਹਾੜੀ।
ਕੋਈ ਨਹੀਂ, ਤੇਰਾ ਦਿਹਾੜੀ ਮੈਂ ਕੋਈ ਨਹੀਂ ਕਢਾਊਂ ਤੇਰੀ ਮੈਂ ਦਿਹਾੜੀ, ਠੀਕ ਹੈ ਨਾ? ਤੁਹਾਨੂੰ ਮੈਂ ਦੱਸਦਾ ਪਤਾ। ਹਾਂ, ਤੂੰ ਕਿਹੜਾ ਓਏ? ਵਾਲੀ ਆ, ਕੀ ਕਰਨਾ ਇੱਥੇ? ਹੈਂ, ਕਿਹੜਾ ਕੰਮ ਇੱਥੇ? ਚਿੱਟਾ ਲੈਣਾ ਆ?
ਹਾਂਜੀ।
ਕੋਈ ਗੱਲ ਨਹੀਂ, ਚਿੱਟਾ ਲੈਣਾ ਹੈ ਨਾ ਇਹ? ਠੀਕ ਹੈ, ਠੀਕ ਹੈ, ਕੋਈ ਨਹੀਂ, ਕੋਈ ਨਹੀਂ,
ਫੜ ਬੰਬ ਨਾਲ ਅਗਲਾ ਭਜਾ ਸਾਰਿਆਂ ਨੂੰ।
ਕੋਈ ਨਹੀਂ, ਕੋਈ ਨਹੀਂ, ਇਹਨਾਂ ਦਾ ਮੈਂ ਕਰਦਾ ਇਹਨਾਂ ਦਾ ਇਲਾਜ ਇਹਨਾਂ ਦਾ।
ਕਿੱਧਰ ਆ? ਥਾਂ ਕਰ, ਬੰਦਾ ਮੈਂ ਲੱਭਾ ਦਿੰਦਾ ਤੇਰਾ, ਥਾਂ ਕਰ। ਹਾਂ, ਬੰਦਾ ਕਿੱਥੇ ਗਵਾਏ ਗਏ? ਕਿੱਥੇ ਗਵਾਏ ਗਿਆ ਬੰਦਾ? ਕੋਈ ਨਹੀਂ, ਕਰਦਾ ਤੁਹਾਡਾ ਮੈਂ ਇਲਾਜ।
ਤਾਂ ਦੇਖਿਆ ਤੁਸੀਂ ਕਿ ਕਿਵੇਂ ਪਿੰਡ ਵਾਲੇ ਇੱਥੇ ਸ਼ਰੇਆਮ ਨਸ਼ਾ ਵੇਚ ਵੀ ਰਹੇ ਨੇ। ਕੁਝ ਪਿੰਡ ਦੇ ਬਾਹਰਲੇ ਆ ਕੇ ਵੀ ਇੱਥੇ ਨਸ਼ਾ ਵੇਚ ਰਹੇ ਨੇ ਤੇ ਖਰੀਦਣ ਤਾਂ ਪਤਾ ਨਹੀਂ ਕਿੱਥੋਂ ਦੇ ਕਿੱਥੋਂ ਦੇ ਲੋਕ ਚੱਲ ਕੇ ਆਏ ਨੇ। ਲੋਕ ਨਸ਼ਾ ਖਰੀਦ ਰਹੇ ਨੇ। ਇੱਕ ਛੋਟਾ ਬੱਚਾ ਦੱਸਦਾ ਹੈ ਕਿ ਇਹ ਚਿੱਟਾ ਖਰੀਦਣ ਆਇਆ ਕਿਸੇ ਨੌਜਵਾਨ ਵੱਲ ਉਂਗਲ ਕਰਕੇ। ਚਿਹਰੇ ਦੇ ਉੱਤੇ ਚੜਿਆ ਹੋਇਆ ਨਸ਼ਾ ਸਾਫ਼ ਦਿਖਦਾ ਹੈ। ਉੱਥੇ ਹੀ ਨੌਜਵਾਨਾਂ ਦੇ ਪੱਗਾਂ ਵੀ ਬੰਨੀਆਂ ਨੇ, ਪਰ ਲੈਣ ਕੀ ਆਏ ਨੇ? ਚਿੱਟਾ। ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਰੱਖੋ ਕਿ ਇਹਨਾਂ ਹਾਲਾਤਾਂ ਵਾਸਤੇ ਕੌਣ ਜ਼ਿੰਮੇਵਾਰ ਹੈ? ਕੀ ਪੁਲਿਸ ਪ੍ਰਸ਼ਾਸਨ ਨੂੰ ਆਪਣੀ ਨੱਕ ਹੇਠ ਵਿਕਦਾ ਨਸ਼ਾ ਨਜ਼ਰ ਨਹੀਂ ਆਉਂਦਾ? ਕੀ ਕਾਰਵਾਈ ਹੋਣੀ ਚਾਹੀਦੀ ਹੈ? ਕੀ ਆਮ ਆਦਮੀ ਪਾਰਟੀ ਦੀ ਸਰਕਾਰ ਜ਼ਿੰਮੇਵਾਰ ਨਹੀਂ ਇਹਨਾਂ ਨੂੰ ਰੋਕਣ ਵਾਸਤੇ? ਕਮੈਂਟ ਸੈਕਸ਼ਨ ਦੇ ਵਿੱਚ ਵਿਚਾਰ ਰੱਖੋ। ਬਰਾਊਜ਼ ਡੇਲੀ ਟੀਵੀ ਦੇਖਦੇ ਰਹੋ। ਧੰਨਵਾਦ।